ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਤੁਹਾਡੇ ਲਈ ਸੂਟਾਂ ਦੀ ਨਵੀਂ ਕਲੈਕਸ਼ਨ ਲੈ ਕੇ ਆਏ ਹਾਂ। ਅੱਜ ਵਾਲੇ ਸੂਟ ਡਿਫਰੈਂਟ ਡਿਫਰੈਂਟ ਸਟਾਈਲ ਦੇ ਐਡ ਕੀਤੇ ਹੋਏ ਨੇ ਜੀ। ਇਹਨਾਂ ਵਿੱਚ ਇਹ ਸੂਟ ਮਸ਼ੀਨ ਵਰਕ ਦੇ ਆਉਣਗੇ। ਬਹੁਤ ਹੀ ਸੋਹਣਾ ਇਹਨਾਂ ਤੇ ਮਸ਼ੀਨ ਵਰਕ ਹੋਇਆ ਹੋਇਆ ਹੈ। ਬਹੁਤ ਹੀ ਸੋਹਣੇ ਇਹ ਸੂਟ ਬਣੇ ਹੋਏ ਨੇ ਜੀ। ਇਹਨਾਂ ਵਿੱਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਆਉਂਦਾ ਹੈ ਤਾਂ ਤੁਸੀਂ ਸਾਨੂੰ ਸਾਡੇ WhatsApp number ਤੇ ਆਰਡਰ ਕਰ ਸਕਦੇ ਜੇ। ਤੁਸੀਂ ਆਪਣੇ ਕੋਲੋਂ ਕੋਈ ਡਿਜ਼ਾਈਨ ਦੇ ਕੇ ਵੀ ਸਾਡੇ ਕੋਲ ਸੂਟ ਰੈਡੀ ਕਰਵਾ ਸਕਦੇ ਜੇ। ਸਟਿਚਿੰਗ ਵੀ ਸਾਡੇ ਕੋਲੋਂ ਅਵੇਲੇਬਲ ਆ ਜੀ। ਤੁਸੀਂ ਕਿਸੇ ਵੀ ਤਰ੍ਹਾਂ ਦਾ ਸੂਟ ਸਟਿਚ ਕਰਵਾ ਸਕਦੇ ਜੇ। ਅੱਜ ਕੱਲ੍ਹ ਜੀ ਪਾਕਿਸਤਾਨੀ ਸਟਾਈਲ ਵਿੱਚ ਸਟਿਚਿੰਗ ਬਹੁਤ ਟ੍ਰੈਂਡ ਵਿੱਚ ਏ। ਤੁਸੀਂ ਉਸ ਤਰ੍ਹਾਂ ਦਾ ਸੂਟ ਵੀ ਸਟਿਚ ਕਰਵਾ ਸਕਦੇ ਜੇ। ਇਹ ਸੂਟ ਲੇਸਸ ਲਗਾ ਕੇ ਰੈਡੀ ਕੀਤੇ ਹੋਏ ਨੇ। ਤੁਸੀਂ ਇਸ ਤਰ੍ਹਾਂ ਵੀ ਸੂਟ ਰੈਡੀ ਕਰਵਾ ਸਕਦੇ ਜੇ। ਹੋਰ ਸੋਹਣੇ ਸੋਹਣੇ ਸੂਟ ਦੇਖਣ ਲਈ ਸਾਡੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰਿਓ। ਨਾਲੇ ਕਮੈਂਟ ਵਿੱਚ ਜ਼ਰੂਰ ਦੱਸਿਓ ਕਿ ਤੁਹਾਨੂੰ ਸਾਡੇ ਸੂਟ ਕਿਹੋ